Canadian ਖਬਰਨਾਮਾ ਦੇ ਉੱਪਰ ਇੱਕ ਵੱਡੀ ਖਬਰ ਤੇ ਇੱਕ ਵੱਡਾ ਕਾਨੂੰਨ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਪਰਿਵਾਰ ਦੀ ਦੇਖਭਾਲ ਕਰਨ ਲਈ ਨਵੇਂ ਇਮੀਗ੍ਰੇਸ਼ਨ ਨਿਯਮਾਂ ਦਾ ਸਵਾਗਤ ਕੀਤਾ ਜਾ ਰਿਹਾ। ਐਲਵਿਨ ਡੀਵੇਰਾ 1982 ਵਿੱਚ ਹਾਂਗਕਾਂਗ ਵਿੱਚ ਆਪਣੇ ਘਰ ਅਤੇ ਅਜੀਜ਼ਾਂ ਨੂੰ ਪਿੱਛੇ ਛੱਡ ਕੇ 1982 ਵਿੱਚ ਹਾਂਗਕਾਂਗ ਚਲੀ ਗਈ ਤੇ ਫਿਰ 1986 ਵਿੱਚ ਇੱਕ ਦੇਖਭਾਲ ਕਰਨ ਵਾਲੀ ਬਣ ਕੇ ਅੰਤ ਵਿੱਚ ਆਪਣੇ ਤਿੰਨ ਬੱਚਿਆਂ ਦੇ ਬਿਹਤਰੀਨ ਜੀਵਨ ਨੂੰ ਚੰਗੀ ਭਾਲ ਲਈ ਕੈਨੇਡਾ ਦੇ ਵਿੱਚ ਜਿੱਥੇ ਆਈ ਤੇ ਉਸਨੇ ਦੱਸਿਆ ਕਿ ਇਹ ਦੁੱਧ ਤੇ ਸ਼ਹਿਦ ਦੀ ਧਰਤੀ ਹੈ। ਇੱਕ ਮਾਂ ਹੋਣ ਦੇ ਨਾਤੇ ਆਪਣੇ ਬੱਚਿਆਂ ਲਈ ਇੱਕ ਮਹੱਤਵਪੂਰਨ ਜੀਵਨ ਉਹਨਾਂ ਨੂੰ ਉਹ ਦੇਣਾ ਚਾਹੁੰਦੀ ਹੈ, ਜੋ ਤੁਸੀਂ ਵੀ ਕਰ ਸਕਦੇ ਹੋ। ਉਹਨੇ ਇੰਨੀ ਛੋਟੀ ਉਮਰ ਵਿੱਚ ਜਿੱਥੇ ਆਪਣੇ ਘਰ ਨੂੰ ਛੱਡ ਦਿੱਤਾ, 8 ਸਾਲ ਪਹਿਲਾਂ ਉਹ ਆਪਣੇ ਬੱਚਿਆਂ ਕੋਲ ਦੁਬਾਰਾ ਗਈ ਤੇ ਅਜਿਹਾ ਜਿਸ ਦਾ ਉਸਨੇ ਕਿਤੇ ਸਥਾਈ ਪ੍ਰਭਾਵ ਨਹੀਂ ਸੀ। 3 ਜੂਨ ਨੂੰ ਫੈਡਰਲ ਸਰਕਾਰ ਨੇ ਪਾਇਲਟ ਪ੍ਰੋਗਰਾਮ ਦੇ ਇੱਕ ਜੋੜੇ ਦੀ ਘੋਸ਼ਣਾ ਕੀਤੀ ਜੋ ਕੈਨੇਡਾ ਪਹੁੰਚਣ ਦੇ ਕੁਝ ਦੇਖਭਾਲ ਕਰਨ ਵਾਲਿਆਂ ਨੂੰ ਸਥਾਈ ਨਿਵਾਸ ਪ੍ਰਦਾਨ ਕਰਨਗੇ, ਜਿਸ ਨਾਲ ਡੀਵੇਰ ਵਰਗੇ ਪਰਿਵਾਰ ਜਲਦੀ ਇਕੱਠੇ ਹੋਣਗੇ ਤੇ ਆਸਾਨੀ ਨਾਲ ਇੱਕ ਦੂਜੇ ਨੂੰ ਉਹ ਮਿਲ ਸਕਣਗੇ, ਜਿਹੜੇ ਉਹ ਆਪਣਿਆਂ ਲਈ ਤਰਸਦੇ ਨੇ। ਡੀਵੇਰਾ ਨੇ ਹਾਂਗਕਾਂਗ ਵਿੱਚ ਘਰੇਲੂ ਸਹਾਇਕ ਬਣਨ ਲਈ ਫਿਲੀਪੀਨ ਛੱਡ ਦਿੱਤਾ। ਉੱਥੇ ਹੀ ਉਸਨੇ ਕੈਨੇਡਾ ਵਿੱਚ ਕੰਮ ਕਰਨ ਦਾ ਜਿੱਥੇ ਉਸ ਨੂੰ ਮੌਕਾ ਮਿਲਿਆ ਤਾਂ ਆਪਣੇ ਬੱਚਿਆਂ ਨੂੰ, ਆਪਣੀ ਮਾਂ ਨੂੰ, ਜਿੱਥੇ ਉਹ ਬੱਚਿਆਂ ਦੇ ਕੋਲ, ਬੱਚਿਆਂ ਨੂੰ ਮਾਂ ਕੋਲ ਛੱਡ ਕੇ ਉਹ ਕੈਲਗਰੀ ਚਲੀ ਗਈ, ਜਿੱਥੇ ਉਹ ਨਾਨੀ ਬਣ ਗਈ। ਵਿਚਾਰ ਇਹ ਸੀ ਕਿ ਉਹ ਆਖਰਕਾਰ ਸਥਾਈ ਨਿਵਾਸ ਪ੍ਰਾਪਤ ਕਰ ਲਵੇਗੀ ਅਤੇ ਆਪਣੇ ਬੱਚਿਆਂ ਨੂੰ ਆਪਣੇ ਨਾਲ ਇੱਥੇ ਕੈਨੇਡਾ ਦੇ ਵਿੱਚ ਲੈ ਆਵੇਗੀ। ਪਰ ਡੀ ਵੇਰਾ ਹੁਣ 70 ਸਾਲ ਦੀ ਹੋ ਚੁੱਕੀ ਹੈ। ਇਹ ਕੋਈ ਆਸਾਨ ਪ੍ਰਤੀਕਿਰਿਆ ਨਹੀਂ ਹੈ। ਉਹਨੇ ਕਿਹਾ ਕਿ ਸਥਾਈ ਨਿਵਾਸ ਲਈ ਆਪਣੀ ਯਾਤਰਾ ਦੇ ਹਿੱਸੇ ਵਜੋਂ 2 ਸਾਲ ਆਪਣੇ ਮਾਲਕ ਦੇ ਨਾਲ ਉਸ ਨੂੰ ਰਹਿਣਾ ਪਿਆ ਤੇ ਉਸਨੇ ਦੱਸਿਆ ਕਿ ਆਪਣੀ ਅੰਗਰੇਜ਼ੀ ਵਿੱਚ ਉਸਨੇ ਸੁਧਾਰ ਕੀਤਾ। ਉਹ ਸੈਵੇਸੀ ਅਤੇ ਪਾਰਟ ਟਾਈਮ ਨੌਕਰੀ ਕਰਨਾ ਚਾਹੁੰਦੀ ਸੀ ਤਾਂ ਉਸ ਨੂੰ ਵਰਕ ਪਰਮਿਟ ਲੈਣਾ ਪੈਂਦਾ ਸੀ। ਉਸਨੇ ਕਿਹਾ ਕਿ ਉਹ ਇੱਕ ਕਹਾਣੀ ਨਹੀਂ ਹੈ, ਦੇਖਭਾਲ ਕਰਨ ਵਾਲਿਆਂ ਲਈ ਇਹ ਬਹੁਤ ਜਾਣੂ ਗੱਲਾਂ ਨੇ ਜੋ ਇਸ ਫੀਲਡ ਵਿੱਚੋਂ ਗੁਜ਼ਰ ਰਹੇ ਨੇ। ਬੱਚਿਆਂ ਨੂੰ ਕੈਨੇਡਾ ਪਿੱਛੇ ਛੱਡ ਕੇ ਆਉਣਾ, ਜਿੱਥੇ ਕੈਨੇਡਾ ਦੇ ਵਿੱਚ ਆ ਕੇ ਉਹਨਾਂ ਦੀ ਯਾਦ ਆਉਣੀ, ਤੇ ਸਾਨੂੰ ਦੁੱਖ ਹੈ ਕਿ CBC ਦੇ ਆਨ ਦਾ ਕੋਰਟ ਦੀ ਇੱਕ ਇੰਟਰਵਿਊ ਵਿੱਚ ਉਸਨੇ ਇਹ ਗੱਲ ਆਖੀ ਹੈ, ਹਰ ਰਾਤ ਸੌਣ ਤੋਂ ਪਹਿਲਾਂ ਅਸੀਂ ਕਦੇ ਇਹ ਇੱਕ ਦੂਜੇ ਨੂੰ ਜਾਣਦੇ ਆ, ਪਹਿਚਾਣਦੇ ਆ, ਸੋਚਦੇ ਆ ਕਿ ਸਾਡੇ ਬੱਚੇ ਉੱਥੇ ਕੀ ਕਰਦੇ ਹੋਣਗੇ, ਰੋਂਦੇ ਹੋਣਗੇ, ਹੱਸਦੇ ਹੋਣਗੇ।
ਇਹ ਸਭ ਕੁਝ ਹੈਰਾਨ ਕਰਨ ਵਾਲਾ। ਕਿਸੇ ਹੋਰ ਦੇ ਬੱਚਿਆਂ ਦੀ ਦੇਖਭਾਲ ਕਰਨੀ ਆਪਣੇ ਬੱਚਿਆਂ ਨੂੰ ਛੱਡ ਕੇ। ਲਿਬਰਟੀ ਡੀਵੇਰਾ 45 ਸਾਲ ਦੀ, ਜਿੱਥੇ ਉਹ ਤਰਸ ਗਈ ਸੀ, ਸਾਲ 2 ਦੀ ਜਿੱਥੇ ਉਹ ਸੀ ਤੇ ਹਾਂਗਕਾਂਗ ਦੇ ਵਿੱਚ ਉਹ ਆਪਣੇ ਬੱਚਿਆਂ ਨੂੰ ਆਪਣੀ ਮਾਂ ਕੋਲ ਛੱਡ ਕੇ ਕੈਨੇਡਾ ਚਲ ਗਈ ਸੀ। ਮਾਪਿਆਂ ਤੋਂ ਬਿਨਾਂ ਵੱਡੇ ਹੋਣਾ, ਇੱਕ ਕਲਪਨਾ ਤੁਸੀਂ ਕਰ ਸਕਦੇ ਹੋ ਕਿ ਤੁਸੀਂ ਉਹਨਾਂ ਨੂੰ ਮੂਰਤੀਮਾਨ ਕਹਿੰਦੇ ਹੋ ਜੋ ਤੁਹਾਨੂੰ ਇਨਸਾਨ ਬਣਾਉਂਦੇ ਨੇ, ਤੁਹਾਨੂੰ ਪਿਆਰ ਕਰਦੇ ਨੇ। ਤੇ ਆਖਰਕਾਰ ਹੁਣ ਕਿਤੇ ਨਾ ਕਿਤੇ ਇੱਕ ਵੱਡਾ ਜੋ ਰਿਜ਼ਲਟ ਹੁਣ ਦੇਖਣ ਨੂੰ ਮਿਲ ਰਿਹਾ। ਪ੍ਰੋਗਰਾਮ ਦਾ ਵੇਰਵਾ ਤੁਹਾਨੂੰ ਦੇ ਦਈਏ ਕਿ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਕਿਵੇਂ ਸ਼ਾਮਲ ਹੋ ਸਕਦੇ ਹੋ। ਪਿਛਲੇ ਪ੍ਰੋਗਰਾਮਾਂ ਵਾਸਤੇ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਦੇਖਭਾਲ ਕਰਨ ਵਾਲਿਆਂ ਨੂੰ ਕੈਨੇਡਾ ਪਹੁੰਚਣ ਦੇ 4 ਸਾਲ ਦੇ ਅੰਦਰ ਇੱਕ ਖਾਸ ਸਮੇਂ ਲਈ ਲਿਵ ਇਨ ਕੇਅਰ ਗਿਵਰ ਵਜੋਂ ਫੁੱਲ ਟਾਈਮ ਕੰਮ ਕਰਨ ਦੀ ਲੋੜ ਹੁੰਦੀ ਹੈ, ਇਸ ਤੋਂ ਪਹਿਲਾਂ ਕਿ ਉਹ ਸਥਾਈ ਨਿਵਾਸ ਸਥਿਤੀ ਲਈ ਅਰਜ਼ੀ ਦੇਣ ਬਾਰੇ ਵਿਚਾਰ ਕਰ ਸਕਣ। Home child care provider pilot ਅਤੇ ਹੋਮ ਸਪੋਰਟ ਵਰਕਰ ਪਾਇਲਟਾਂ ਨੂੰ ਕੈਨੇਡੀਅਨ ਹਾਈ ਸਕੂਲ ਡਿਪਲੋਮਾ ਦੇ ਬਰਾਬਰ ਅੰਗਰੇਜ਼ੀ ਭਾਸ਼ਾ ਦਾ ਹੁਨਰ ਦੀ ਇੱਕ ਨਿਸ਼ਚਿਤ ਮਾਤਰਾ, ਹਾਲੀਆ ਅਤੇ ਸੰਬੰਧਿਤ ਕੰਮ ਦਾ ਤਜਰਬਾ ਅਤੇ ਫੁੱਲ ਟਾਈਮ ਦੇਖਭਾਲ ਲਈ ਕੰਮ ਲਈ ਪੇਸ਼ਕਸ਼ ਕਰਨ ਦੀ ਲੋੜ ਪ੍ਰਤੀਤ ਹੁੰਦੀ ਹੈ। ਸਥਾਈ ਨਿਵਾਸ ਦੇ ਯੋਗ ਹੋਣ ਲਈ ਦਿਲਚਸਪੀ ਰੱਖਣ ਵਾਲਿਆਂ ਕੋਲ ਕੰਮ ਦਾ ਤਜਰਬਾ ਹੋਣਾ ਚਾਹੀਦਾ, ਭਾਸ਼ਾ ਦਾ ਟੈਸਟ ਪਾਸ ਕਰਨਾ ਚਾਹੀਦਾ, ਇੱਕ ਸਿੱਖਿਆ ਮੁਲਾਂਕਣ ਪੂਰਾ ਕਰਨਾ ਚਾਹੀਦਾ ਅਤੇ ਕੰਮ ਦੇ ਤਜਰਬੇ ਦੇ ਆਧਾਰ ਤੇ 1210 ਅਤੇ $1445 ਦਾ ਫੀਸ ਭੁਗਤਾਨ ਕਰਨਾ ਪਵੇਗਾ ਤੇ ਉਸ ਤੋਂ ਬਾਅਦ ਉਸ ਨੂੰ ਆਪਣੇ ਮਾਲਕ ਦੇ ਘਰ ਵਿੱਚ ਰਹਿਣ ਦੀ ਜ਼ਰੂਰਤ ਨਹੀਂ ਪਵੇਗੀ। ਉਹ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਰਹਿ ਸਕਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਇੱਕ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ ਤਾਂ ਬਣੇ ਰਹੋ ਕੈਨੇਡੀਅਨ ਗੱਭਰੂ ਦੇ ਨਾਲ।